ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਾਂਗੇ ਕੁਝ ਜ਼ਰੂਰੀ ਵਾਕ ਜੋ ਕਿ ਬਹੁਤ ਹੀ ਯੂਜ਼ਫੁਲ ਹੁੰਦੇ ਨੇ ਸਾਡੀ ਰੋਜ਼ਾਨਾ ਲਾਈਫ ਦੇ ਵਿੱਚ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਵੇਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਜੇਕਰ ਤੁਸੀਂ ਇਹੋ ਜਿਹੇ ਹੋਰ ਵੀਡੀਓਜ਼ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ। ਸਾਡਾ ਪਹਿਲਾ ਸੈਂਟੈਂਸ ਹੈ sono preoccupato ਜਾਂ sono preoccupata। ਜੇ ਤਾਂ ਮੁੰਡਾ ਹੈ ਤਾਂ ਤੁਸੀਂ preoccupato ਕਹੋਗੇ, ਜੇ ਕੁੜੀ ਗੱਲ ਕਰ ਰਹੀ ਹੈ ਤਾਂ sono preoccupata, ਭਾਵ ਮੈਂ ਚਿੰਤਤ ਹਾਂ। ਜਦੋਂ ਵੀ ਤੁਸੀਂ ਕਿਸੇ ਚਿੰਤਾ ਦੇ ਵਿੱਚੋਂ ਤਾਂ ਇਹ ਵਾਲਾ ਕੰਟੈਕਸਟ ਯੂਜ਼ ਕਰ ਸਕਦੇ ਹੋ ਦੱਸਣ ਦੇ ਵਾਸਤੇ। Sono preoccupato per il futuro, ਮੈਂ ਭਵਿੱਖ ਦੀ ਚਿੰਤਾ ਦੇ ਵਿੱਚ ਹਾਂ, ਯਾਨੀ ਕਿ ਮੈਂ ਚਿੰਤਾ ਦੇ ਵਿੱਚ ਹਾਂ ਆਪਣੇ ਫਿਊਚਰ ਨੂੰ ਲੈ ਕੇ। ਇਸ ਤਰੀਕੇ ਦੇ ਨਾਲ ਤੁਸੀਂ ਦੱਸ ਸਕਦੇ ਹੋ। ਨੈਕਸਟ ਐਗਜ਼ਾਮਪਲ ਹੈ mi sento preoccupato oggi, ਮੈਂ ਅੱਜ ਚਿੰਤਤ ਜਾਂ ਮੈਂ ਚਿੰਤਾ ਮਹਿਸੂਸ ਕਰਦਾ ਹਾਂ ਜਾਂ ਕਰ ਰਿਹਾ ਹਾਂ, ਯਾਨੀ ਕਿ ਮੈਨੂੰ ਚਿੰਤਾ ਹੋ ਰਹੀ ਹੈ ਅੱਜ। ਤਾਂ mi sento ਲਗਾ ਕੇ ਭਾਵ, mi sento ਦਾ ਭਾਵ ਕੀ ਆ? ਮੈਂ ਮਹਿਸੂਸ ਕਰ ਰਿਹਾ ਹਾਂ ਜਾਂ ਮੈਂ ਮਹਿਸੂਸ ਕਰਦਾ ਹਾਂ। Se sei preoccupato parla con qualcuno, ਜੇਕਰ ਤੁਸੀਂ ਚਿੰਤਾ ਦੇ ਵਿੱਚੋਂ ਜਾਂ ਤੁਹਾਨੂੰ ਚਿੰਤਾ ਹੋ ਰਹੀ ਹੈ ਤਾਂ ਤੁਸੀਂ ਕਿਸੇ ਨਾਲ ਗੱਲ ਕਰੋ। Parla con qualcuno, qualcuno ਦਾ ਭਾਵ ਹੁੰਦਾ ਕਿਸੇ ਦੇ ਨਾਲ, ਕੋਈ ਵੀ person, third person. Sono molto preoccupata perché mio figlio ha la febbre alta। ਮੈਂ ਬਹੁਤ ਹੀ ਚਿੰਤਤ ਹਾਂ ਕਿਉਂਕਿ perché mio figlio, ਮੇਰਾ ਬੇਟਾ ਜਾਂ ਮੇਰਾ ਮੁੰਡਾ, ha la febbre alta, ਉਹਨੂੰ ਬਹੁਤ ਤੇਜ਼ ਬੁਖਾਰ ਹੈ। Alta ਦਾ ਭਾਵ ਹੁੰਦਾ ਤੇਜ਼। Sono molto preoccupato per l'esame di domani। ਮੈਂ ਕੱਲ੍ਹ ਦੀ ਪ੍ਰੀਖਿਆ ਬਾਰੇ ਬਹੁਤ ਹੀ ਚਿੰਤਤ ਹਾਂ, ਯਾਨੀ ਕਿ ਕੱਲ੍ਹ ਨੂੰ ਤੁਹਾਡੀ ਕੋਈ ਵੀ ਪ੍ਰੀਖਿਆ ਹੈ ਅਤੇ ਉਸ ਲਈ ਤੁਸੀਂ ਚਿੰਤਾ ਦੇ ਵਿੱਚ ਹੋ ਤਾਂ ਇਸ ਵਾਕ ਨੂੰ ਯੂਜ਼ ਕਰ ਸਕਦੇ ਹੋ। ਦੂਜਾ ਢੰਗ ਹੈਗਾ ਹੈ ਚਿੰਤਾ ਦੇ ਵਿੱਚ ਹੋਣਾ ਜਾਂ ਕਿਸੇ ਚੀਜ਼ ਦਾ ਡਰ ਹੋਣਾ, ਤਾਂ ਤੁਸੀਂ ਕਹਿ ਸਕਦੇ ਹੋ ho paura di, ho paura di, ਮੈਨੂੰ ਡਰ ਹੈ। ਕਿਸ ਚੀਜ਼ ਦਾ ਡਰ ਹੈ ਉਹ ਤੁਸੀਂ ਆਪਣੇ ਅਕੋਰਡਿੰਗ, ਤੁਹਾਡੀ ਨੀਡ ਦੇ ਅਕੋਰਡਿੰਗ ਯੂਜ਼ ਕਰ ਸਕਦੇ ਹੋ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਤਾਂ ਦੇਖ ਲੈਂਦੇ ਹਾਂ examples. Ho paura di parlare in pubblico, ho paura di parlare in pubblico, ਭਾਵ ਮੈਨੂੰ ਪਬਲਿਕ ਦੇ ਵਿੱਚ ਬੋਲਣ ਲੱਗੇ ਡਰ ਲੱਗਦਾ ਹੈ।
ਇਹ ਸਾਰੇ ਵਾਕ ਕਿਹਦੇ ਵਿੱਚ ਆ? Presente ਦੇ ਵਿੱਚ, ਪ੍ਰੈਜ਼ੈਂਟ ਟੈਂਸ ਦੇ ਵਿੱਚ ਤੁਸੀਂ ਯੂਜ਼ ਕਰ ਸਕਦੇ ਹੋ। Ho paura di perdere il treno. ਮੈਨੂੰ ਡਰ ਹੈ ਕਿ ਮੇਰੀ ਟ੍ਰੇਨ ਲੰਘ ਜਾਣੀ ਆ ਜਾਂ ਛੁੱਟ ਜਾਣੀ ਆ। Perdere ਹੁੰਦਾ ਲੋਸਟ ਕਰ ਦੇਣਾ ਜਾਂ ਗਵਾ ਦੇਣਾ, ਠੀਕ ਆ। ਇੱਥੇ ਆ ਜਾਊਗਾ ਕਿ ਖੁੰਝਣ ਦੀ ਸੈਂਸ ਦੇ ਵਿੱਚ ਅਸੀਂ perdere ਸ਼ਬਦ ਨੂੰ, ਯਾਨੀ ਕਿ ਵੈਰਬੋ ਨੂੰ ਯੂਜ਼ ਕਰ ਸਕਦੇ ਹਾਂ। Ho paura di non riuscire a trovare la strada. ਮੈਨੂੰ ਡਰ ਹੈ ਕਿ ਮੈਨੂੰ ਰੋਡ ਨਹੀਂ ਲੱਭਣਾ ਜਾਂ ਮੈਨੂੰ ਸੜਕ ਨਹੀਂ ਲੱਭਣੀ ਜਿੱਥੇ ਮੈਂ ਜਾਣਾ ਚਾਹੁੰਦੀ ਹਾਂ ਐਗਜ਼ੈਕਟ ਜਾਂ ਜਾਣਾ ਚਾਹੁੰਦਾ ਹਾਂ, ਠੀਕ ਹੈ। Ho paura di non riuscire ਮਤਲਬ ਤੁਹਾਡੀ ਕੈਪੇਬਿਲਿਟੀ ਨਹੀਂ ਆ, riuscire ਦਾ ਮਤਲਬ। Ho paura di non riuscire a risolvere il problema. ਮੈਨੂੰ ਡਰ ਹੈ ਕਿ ਮੈਂ ਸਮੱਸਿਆ ਹੈ ਜਿਹੜੀ ਪ੍ਰੋਬਲਮ ਆ ਉਹਨੂੰ ਸੋਲਵ ਨਹੀਂ ਕਰ ਸਕਾਂਗਾ, ਠੀਕ ਹੈ, ਮੇਰੇ ਤੋਂ ਸੋਲਵ ਨਹੀਂ ਹੋਣੀ। Risolvere ਹੁੰਦਾ ਕਿਸੇ ਚੀਜ਼ ਦਾ ਹੱਲ ਕੱਢਣਾ। Ho paura di scivolare sulla pista di ghiaccio. ਮੈਨੂੰ ਡਰ ਹੈ ਕਿ ਮੈਂ ਬਰਫ਼, ਜਿਹੜਾ ਆਪਣਾ ਬਰਫ਼ ਜੰਮੀ ਹੁੰਦੀ ਆ, ਪਿਸਤਾ ਬਣਾਇਆ ਹੁੰਦਾ ਸਕੇਟਿੰਗ ਵਾਸਤੇ, ਉਹਦੇ ਉੱਤੇ ਮੈਂ ਤਿਲਕ ਜਾਵਾਂਗਾ। ਤਿਲਕਣਾ ਦਾ ਮਤਲਬ ਹੁੰਦਾ scivolare। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਉਂਦੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਅਤੇ ਆਪਣੇ WhatsApp group ਦੇ ਵਿੱਚ ਸ਼ੇਅਰ ਵੀ ਕਰ ਦਿਆ ਕਰੋ ਤਾਂ ਕਿ ਹੋਰ ਵੀ ਕੋਈ ਇਸ ਚੀਜ਼ ਦਾ ਫਾਇਦਾ ਲੈ ਸਕੇ। ਨੈਕਸਟ ਹੈ lei cosa mi consiglia। ਜਦੋਂ ਤੁਸੀਂ ਕਿਸੇ ਤੋਂ ਸਲਾਹ ਲੈਣਾ ਚਾਹੁੰਦੇ ਹੋ ਤਾਂ ਇਹ ਵਾਲਾ ਵਾਕ ਤੁਸੀਂ ਯੂਜ਼ ਕਰ ਸਕਦੇ ਹੋ। ਇਹ ਹੈਗਾ ਆਪਣਾ formale, ਠੀਕ ਹੈ। ਤੁਸੀਂ ਮੈਨੂੰ ਕੀ ਸਲਾਹ ਦਓਗੇ? Io volevo andare a Milano. ਮੈਂ ਜਾਣਾ ਚਾਹੁੰਦਾ ਸੀ ਮਿਲਾਨ ਜਾਂ ਮੈਂ ਜਾਣਾ ਚਾਹੁੰਦਾ ਹਾਂ ਮਿਲਾਨ। Lei cosa mi consiglia? ਭਾਵ ਤੁਸੀਂ ਮੈਨੂੰ ਕੀ ਸਲਾਹ ਦਓਗੇ ਜਾਂ ਕਿੱਦਾਂ ਦੀ ਸਿਫਾਰਿਸ਼ ਮੇਰੇ ਅੱਗੇ ਰੱਖੋਗੇ ਕਿ ਮੈਨੂੰ ਕਿੱਦਾਂ ਜਾਣਾ ਚਾਹੀਦਾ ਹੈ, ਠੀਕ ਹੈ। ਕਿਸੇ ਵੀ ਟੋਪਿਕ 'ਤੇ ਤੁਸੀਂ ਇਸ ਸ਼ਬਦ, ਇਸ ਵਾਕ ਦੀ ਵਰਤੋਂ ਕਰਕੇ ਸਲਾਹ ਲੈ ਸਕਦੇ ਹੋ। Lei cosa mi consiglia ਮਤਲਬ ਤੁਸੀਂ ਮੈਨੂੰ ਕੀ ਦੱਸਦੇ ਹੋ, ਕੀ ਸਲਾਹ ਦਿੰਦੇ ਹੋ। Quale colore mi sta bene? ਮੇਰੇ 'ਤੇ ਕਿਹੜਾ ਰੰਗ ਜ਼ਿਆਦਾ ਜਚੇਗਾ, ਠੀਕ ਹੈ, ਜਾਂ ਢੁਕੇਗਾ। ਅਤੇ ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆ ਰਹੀ ਆ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਨੈਕਸਟ ਸਾਡਾ ਫਰੇਜ਼ ਆ ਉਹ ਹੈਗਾ ਸਲਾਹ ਲੈਣ ਲਈ, ਇਹ ਵੀ ਹੋ ਸਕਦਾ ਹੈ mi può consigliare, ਕੀ ਤੁਸੀਂ ਮੈਨੂੰ ਸਲਾਹ ਦੇ ਸਕਦੇ ਹੋ। Mi può ਦਾ ਭਾਵ ਹੁੰਦਾ ਮੈਨੂੰ ਦੇ ਸਕਦੇ ਹੋ, consigliare ਸਲਾਹ। Mi può consigliare ਮਤਲਬ ਇਹ ਇੱਕ ਰਿਸਪੈਕਟਡ ਵੇ ਆ ਕਿਸੇ ਤੋਂ ਵੀ ਸਲਾਹ ਲੈਣ ਦਾ। Mi può consigliare un buon medico di base nella zona? ਕੀ ਤੁਸੀਂ ਮੈਨੂੰ ਸਲਾਹ ਦੇ ਸਕਦੇ ਹੋ ਇੱਕ ਡਾਕਟਰ ਦੀ, ਵਧੀਆ ਮੈਡੀਕਲ ਡਾਕਟਰ ਦੀ ਇਸ ਖੇਤਰ ਦੇ ਵਿੱਚ, ਠੀਕ ਹੈ ਜੀ। ਮੈਨੂੰ ਦੱਸ ਸਕਦੇ ਹੋ ਕਿਹੜਾ ਡਾਕਟਰ ਜ਼ਿਆਦਾ ਵਧੀਆ, ਕਿਹੜਾ ਮੈਡੀਕੋ ਵਧੀਆ ਹੈ।
ਹੈ, Mi può consigliare dove devo registrare adesso? ਮਤਲਬ ਤੁਸੀਂ ਮੈਨੂੰ ਸਲਾਹ ਦੇ ਸਕਦੇ ਹੋ ਹੁਣ ਮੈਂ ਕਿੱਥੇ ਰਜਿਸਟਰ ਮੈਨੂੰ ਕਰਨਾ ਚਾਹੀਦਾ ਹੈ? ਮਤਲਬ ਜੋ ਵੀ ਤੁਸੀਂ ਕੋਈ ਕੰਮ ਕਰਨ ਚੱਲੇ ਹੋ, ਉਹਦੇ ਵਾਸਤੇ ਰਜਿਸਟ੍ਰੇਸ਼ਨ ਦੀ ਲੋੜ ਹੈ, ਤਾਂ ਤੁਸੀਂ ਇਸ ਤਰੀਕੇ ਨਾਲ ਕਿਸੇ ਤੋਂ ਸਲਾਹ ਪੁੱਛ ਸਕਦੇ ਹੋ। Registrare ਦਾ ਮਤਲਬ ਹੁੰਦਾ ਹੈ ਰਜਿਸਟਰ ਕਰਨਾ। ਨੈਕਸਟ ਐਗਜ਼ਾਮਪਲ ਤੋਂ ਪਹਿਲਾਂ ਇੱਕ ਮੈਂ ਗੱਲ ਕਰਨਾ ਚਾਹਾਂਗੀ ਕਿ ਜੇਕਰ ਤੁਸੀਂ ਮੇਰੀਆਂ ਵੀਡੀਓਜ਼ ਦੇਖਦੇ ਹੋ, ਜ਼ਿਆਦਾਤਰ ਜਿਹੜੇ ਮੇਰੇ ਵਿਊਅਰਸ ਨੇ ਉਹ ਹੈਗੇ ਆ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹਨਾਂ ਨੇ ਬਿਲਕੁਲ ਵੀ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਪਰ ਵੀਡੀਓਜ਼ ਦੇਖਦੇ ਆ, ਤਾਂ ਪਲੀਜ਼ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਇਹ ਆਉਣ ਵਾਲੀ ਮੇਰੀ ਹਰ ਇੱਕ ਪਹਿਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਬਸ ਇੰਨਾ ਹੀ। ਉਮੀਦ ਕਰਦੀ ਹਾਂ ਤੁਸੀਂ ਕੁਛ ਨਵਾਂ ਜ਼ਰੂਰ ਸਿੱਖਿਆ ਹੋਵੇਗਾ। ਜੇਕਰ ਸਿੱਖਿਆ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਜਦ ਤੱਕ ਦੇ ਲਈ ਸਭ ਨੂੰ ਸਤਿ ਸ਼੍ਰੀ ਅਕਾਲ ਜੀ।